ਕਿ ਸ਼ੁਕਰ ਆ ਸਾਡੀ ਆਵਾਜ਼ ਜਿਹੜੀ ਕਿਸੇ ਨੇ ਵਿਧਾਨ ਸਭਾ 'ਚ ਤੇ ਖੜੀ ਕਿ ਇੱਥੇ ਬਹੁਤ ਵੱਡੀ ਮਾਰ ਜਿਹੜੀ ਆ ਉਹ ਪਾਣੀ ਦੀ ਹਰ ਵਾਰ ਉਹਨਾਂ ਨੂੰ ਝੱਲਣੀ ਪੈਂਦੀ ਤੇ ਇਸ ਵਾਰ ਵੀ ਝੱਲ ਰਹੇ ਨੇ। ਤਾਂ ਹੁਣ ਉਹਨਾਂ ਦਾ ਇਹੀ ਕਹਿਣਾ ਕਿ ਜੇ ਜ਼ਮੀਨ ਇਹ ਸਰਕਾਰ ਨੇ ਐਕਵਾਇਰ ਕਰਨੀ ਤੇ ਸਾਡੇ ਇਸ ਏਰੀਏ ਤੋਂ ਆ ਕੇ ਕਰ ਲਵੇ। ਕਿਵੇਂ ਵੇਖਦੇ ਹੋ, ਆਵਾਜ਼ ਵੀ ਚੱਕੀ ਹੈ, ਇੱਥੋਂ ਸ਼ੁਰੂ ਹੁੰਦਾ ਬਿਆਸ ਦਰਿਆ ਤੋਂ ਤੇ ਸਿੱਧਾ ਹਰੀਕਿਆਂ ਤੱਕ ਜਿਹੜੀ ਉਹ ਮਾਰ ਪਾਣੀ ਦੀ ਖਡੂਰ ਸਾਹਿਬ ਹਲਕੇ ਦੇ ਪਿੰਡਾਂ ਨੂੰ ਵੀ ਪੈ ਰਹੀ, ਕਿਵੇਂ ਵੇਖਦੇ ਹੋ ਜੀ?
ਦੇਖੋ, ਇਹ ਬੜੀ ਸਾਡੀ ਮਾੜੀ ਕਿਸਮਤ ਆ ਤੇ ਮੈਂ ਵੀ ਸਮਝਦਾ ਕਿ ਮੇਰਾ ਕਾਫੀ ਇਲਾਕਾ ਜਿਹੜਾ ਆਈ ਵਾਰ ਸਾਲ ਦੋ ਸਾਲ ਬਾਅਦ ਹੜ੍ਹ ਆਈ ਜਾਂਦੇ ਆ ਤੇ ਉਹ ਸਾਡਾ ਸਾਰਾ ਖਰਾਬ ਹੋ ਜਾਂਦਾ ਕਿਉਂਕਿ ਇੱਥੇ ਬੰਨ੍ਹ ਨਹੀਂ ਹੈਗਾ ਕੋਈ। ਉਹਦਾ ਕਾਰਨ ਇਹ ਆ ਕਿ ਬੜੀ ਸਾਰੀ ਜ਼ਮੀਨ ਜਿਹੜੀ ਆ ਕਿਸਾਨਾਂ ਦੀ ਵਿੱਚ ਆਉਂਦੀ ਆ, ਉਹਦੇ ਦਰਿਆ ਦੇ ਵਿੱਚ ਆਉਂਦੀ ਆ। ਤੇ ਜਿਸ ਕਰਕੇ ਜਿੰਨਾ ਚਿਰ ਉਹ ਜ਼ਮੀਨ ਐਕਵਾਇਰ ਨਹੀਂ ਹੁੰਦੀ, ਓਨਾ ਚਿਰ ਫਿਰ ਕਿਸਾਨ ਭਰਾ ਵੀ ਆਂਹਦੇ ਵੀ ਬੰਨ੍ਹ ਜਿਹੜਾ ਵਾ ਉਹ ਸਾਡੀ ਫਿਰ ਜ਼ਮੀਨ ਵਿੱਚ ਦਰਿਆ 'ਚ ਰਹਿ ਜੂਗੀ।
ਜੀ, ਜੀ, ਜੀ।
ਤੇ ਜਿਹਦੇ ਕਰਕੇ ਜਿਹੜਾ ਬੰਨ੍ਹ ਵੱਜਣ ਤੋਂ ਰਹਿ ਜਾਂਦਾ। ਤੇ ਮੈਂ ਦੋ ਤਿੰਨ ਵਾਰੀ ਵਿਧਾਨ ਸਭਾ 'ਚ ਵੀ ਬੋਲਿਆ, ਸਰਕਾਰ ਕੋਈ ਨਾ ਕੋਈ ਹੱਲ ਕੱਢੂ ਇਹਦਾ।
ਜ਼ਰੂਰ ਕੱਢੇਗੀ ਸਰਕਾਰ ਜੀ।
ਬਿਲਕੁਲ ਜੀ, ਵੇਖੋ, ਤੁਸੀਂ ਵੇਖੋ, ਮੇਰਾ ਕੰਮ ਆ ਪੁਲ ਦਾ ਕੰਮ ਕਰਨਾ ਵਾ ਜਨਤਾ ਦੇ ਵਿੱਚ ਤੇ ਸਰਕਾਰ ਦੇ ਵਿੱਚ। ਤੇ ਵੇਖੋ, ਮੈਂ ਸ਼ਰੇਆਮ ਵਿਧਾਨ ਸਭਾ ਦੇ ਵਿੱਚ ਸਾਰੇ ਸੁਣਦੇ ਜਦੋਂ ਮੈਂ ਬੋਲਦਾ ਕਿ ਸਾਨੂੰ ਬੰਨ੍ਹ ਦੀ ਲੋੜ ਆ। ਅੱਜ ਤੱਕ ਇੱਕ ਵਾਰੀ ਇਹਨਾਂ ਨੂੰ ਲਾਰਾ ਹੀ ਲਾਉਂਦੇ ਰਹੇ। ਜਦੋਂ ਮੈਂ ਇਲੈਕਸ਼ਨਾਂ 'ਚ ਗਿਆ ਤੇ ਮੈਨੂੰ ਬੜੇ ਬੰਦੇ ਕਹਿੰਦੇ ਸੀ ਵੀ ਸਾਡੇ ਨਾਲ ਵਾਅਦਾ ਕਰੋ, ਤੁਸੀਂ ਬੰਨ੍ਹ ਬਣਾਓਗੇ, ਤੇ ਮੈਂ ਕਿਹਾ ਮੈਂ ਵਾਅਦਾ ਨਹੀਂ ਕਰਨਾ ਕਿ ਕੱਲ੍ਹ ਨੂੰ ਬਣੇ ਨਾ ਤੇ ਫਿਰ ਗੱਲ ਝੂਠੀ ਹੋ ਜਾਂਦੀ ਆ। ਪਰ ਇਹ ਜ਼ਰੂਰ ਆ, ਮੈਂ ਜ਼ੋਰ ਪੂਰਾ ਲਾਊਂਗਾ ਤੇ ਉਹ ਮੈਂ ਵਿਧਾਨ ਸਭਾ 'ਚ ਹਰ ਵਾਰ ਬੋਲਦਾ ਵਾਂ ਕਿ ਸਾਡੇ ਇਲਾਕੇ ਨੂੰ ਜਿਹੜਾ ਬੰਨ੍ਹ ਚਾਹੀਦਾ। ਸੋ ਬੰਦਾ ਲੱਗਾ ਰਵੇ, ਹੌਲੀ ਹੌਲੀ ਮਿਹਨਤ ਕਰਦਾ ਰਵੇ ਤੇ ਕਿਸੇ ਨਾ ਕਿਸੇ ਦਿਨ ਸੁਣੀ ਜਾਂਦੀ ਆ। ਤੇ ਬੰਨ੍ਹ ਹੈ ਬੜਾ ਵੱਡਾ ਵਾ। ਤੇ ਬਾਕੀ ਜਿੱਦਣ ਉਹ ਬੰਨ੍ਹ ਬੱਝ ਗਿਆ ਤੇ ਸਾਡੀ ਮਤਲਬ ਹਲਕੇ ਦੀ ਅੱਧੀ ਮੁਸ਼ਕਲ ਜਿਹੜੀ ਆ, ਟੈਨਸ਼ਨ ਖਤਮ ਹੋ ਜਾਣੀ। ਤੇ ਸਰਕਾਰਾਂ ਨੂੰ ਵੀ ਜਿਹੜਾ ਵਾ ਪੈਸੇ ਦੇਣੇ ਪੈਂਦੇ ਆ, ਮੁਆਵਜ਼ਾ ਦੇਣਾ ਪੈਂਦਾ ਵਾ, ਤੇ ਮੁਆਵਜ਼ਾ ਵੀ ਘੱਟ ਮਿਲਦਾ ਵਾ, ਉਸ ਹਿਸਾਬ ਨਾਲ ਮੁਆਵਜ਼ਾ ਨਹੀਂ ਜੋ ਪਿੱਛੋਂ ਬੱਧਾ ਹੋਣ ਡਿਆ। ਤੇ ਇਸ ਕਰਕੇ ਉਹ ਬੰਨ੍ਹ ਹੀ ਉਹਦਾ ਇੱਕ ਹੱਲ ਆ, ਉਹ ਫੇਰ ਟਰਾਈ ਕਰਦੇ ਆ ਹੁਣ।